ਆਪਣਾ ਨਾਮ ਤੇ ਵਾਰਡ ਨੰਬਰ ਦੱਸੋ ਜੀ।
ਮੇਰਾ ਨਾਮ ਰਛਪਾਲ ਸਿੰਘ ਜੀ ਖਿਆਲੀਆ ਹੈ ਜੀ। ਮੇਰੀ ਵਾਰਡ ਨੰਬਰ ਚੁਰਾਸੀ ਹੈ ਜੀ।
ਜੀ, ਚੋਣਾਂ ਦਾ ਮਾਹੌਲ ਹੈ ਜੀ, ਕਿਹੜੇ ਮੁੱਦਿਆਂ ਨੂੰ ਲੈ ਕੇ ਜਨਤਾ ਦੇ ਦਰਬਾਰ ਜਾ ਰਹੇ ਹੋ ਤੁਸੀਂ?
ਮੈਂ ਸਰਕਾਰ ਦੇ ਉਲਟੀ ਜੋ ਸਰਕਾਰ ਨੇ ਲੋਕਾਂ ਨਾਲ ਲਾਰੇ ਮਤਲਬ ਕਿ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ, ਉਹ ਉਹਨਾਂ ਨੂੰ ਦੱਸ ਰਿਹਾ ਵੀ ਉਹ ਵਾਅਦੇ ਨਹੀਂ ਇਹਨਾਂ ਕੋਲ ਪੂਰੇ ਹੋਏ, ਇਸ ਲਈ ਇਹ ਸਰਕਾਰ ਨੂੰ ਉਲਟ ਜਾ ਕੇ ਕਾਂਗਰਸ ਪਾਰਟੀ ਨੂੰ ਵੋਟ ਪਾਓ।
ਕੀ ਸਮੱਸਿਆਵਾਂ ਨੇ ਤੁਹਾਡੀ ਵਾਰਡ ਦੀਆਂ ਮੇਨ?
ਮੇਰੀ ਵਾਰਡ ਦੀਆਂ ਬਹੁਤ ਜ਼ਿਆਦੀਆਂ ਸਮੱਸਿਆ ਆ। ਹਰ ਅੱਜ ਵੀ ਮੈਂ ਗਿਆ ਹਾਂ, ਕਿਸੇ ਦਾ ਵੀ ਕੋਈ ਸੀਵਰੇਜ ਨਹੀਂ ਜੇ ਚੱਲ ਰਿਹਾ, ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਆ ਰਿਹਾ, ਸਟਰੀਟ ਲਾਈਟ ਬੰਦ ਪਈ ਆ, ਕੂੜੇ ਤੋਂ ਲੋਕ ਇੰਨਾ ਜ਼ਿਆਦਾ ਪਰੇਸ਼ਾਨ ਆ। ਇਹ ਬੇਸਿਕ ਜਿਹੜੀਆਂ ਲੋੜਾਂ ਨਾ, ਉਹਨਾਂ ਤੋਂ ਵੀ ਲੋਕ ਪਰੇਸ਼ਾਨ ਆ, ਬਾਕੀ ਵੱਡੀਆਂ ਜ਼ਰੂਰਤਾਂ ਦੀ ਦੂਰ ਦੀ ਗੱਲ ਹੈ ਜੀ।
ਤਾਂ ਜਨਤਾ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਲੀਡਰ ਨੂੰ ਵੋਟ ਪਾਉਣੀ ਪਾਈ ਜਾਵੇ?
ਮੈਂ ਤਾਂ ਇੱਕੋ ਹੀ ਅਪੀਲ ਕਰਦਾ ਹਾਂ, ਸਾਰੀ ਆਪਣੀ ਵਾਰਡ ਦੇ ਸਾਰੇ ਹਰ ਵੋਟਰ ਨੂੰ ਕਰਦਾ ਹਾਂ ਵੀ ਤੁਸੀਂ ਬੜੀ ਵਾਰੀ ਵੋਟਾਂ ਪਾਈਆਂ, ਬੜਾ ਕੁਝ ਵੇਖਿਆ, ਪਰ ਇੱਕ ਵਾਰੀ ਆਪਣੇ ਇਸ ਪੁੱਤਰ ਤੇ ਯਕੀਨ ਕਰਕੇ ਵੋਟਾਂ ਪਾ ਕੇ ਵੇਖੋ। ਮੈਂ ਕੋਸ਼ਿਸ਼ ਕਰੂੰਗਾ ਵੀ ਹਰ ਜੋ ਵੀ ਉਮੀਦ ਤੁਸੀਂ ਮੈਨੂੰ, ਜੋ ਮੈਨੂੰ ਕਿਹਾ ਹੈ, ਜੋ ਮੈਂ ਸੁਣਿਆ ਹੈ ਇਲਾਕੇ ਦੇ ਵਿੱਚੋਂ, ਉਹ ਪੂਰਾ ਕਰੂੰਗਾ ਜੀ।
ਭਾਰਤ ਦੀ ਸਭ ਤੋਂ ਵੱਡੀ ਪਾਰਟੀ ਦੇ ਨਾਲ ਜੁੜੇ ਹੋ ਤੁਸੀਂ, ਤੁਹਾਡੇ ਤੇ ਭਰੋਸਾ ਜਤਾਇਆ ਉਹਨਾਂ ਨੇ, ਕੀ ਅਪੀਲ?
ਹਾਂ, ਮੈਂ ਆਪਣੀ ਕਾਂਗਰਸ ਪਾਰਟੀ ਦਾ ਹਾਈ ਕਮਾਂਡ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ, ਜਿਨ੍ਹਾਂ ਨੇ ਮੈਨੂੰ ਇਹ ਟਿਕਟ ਦੇ ਕੇ ਨਵਾਜਿਆ, ਤੇ ਮੈਂ ਉਹਨਾਂ ਦਾ ਭਰੋਸਾ ਵੀ ਕਾਇਮ ਰੱਖੂੰਗਾ। ਜੋ ਉਹਨਾਂ ਨੇ ਮੇਰੀ ਡਿਊਟੀ ਲਾਈ ਆ, ਉੱਤੇ ਖਰਾ ਉਤਰੂੰਗਾ ਜੀ।
ਜਾਂ ਹਾਂਜੀ।
ਕਿੰਨਾ ਕੁ ਸਹਿਯੋਗ ਮਿਲ ਰਿਹਾ ਇਲਾਕਾ ਨਿਵਾਸੀਆਂ ਨੂੰ?
ਮੈਂ ਤਾਂ ਜਿ- ਜਿਸ ਦਿਨ ਦੀ ਮੈਂ ਇਲੈਕਸ਼ਨ ਸ਼ੁਰੂ ਕੀਤੀ ਆ, ਮੈਂ ਘਰੋਂ ਸਵੇਰੇ ਚੱਲਦਾ ਆ ਸੱਤ ਵਜੇ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਸਹਿਯੋਗ ਹੀ ਸਹਿਯੋਗ ਆ ਹਰ ਪਾਸੇ। ਮੈਨੂੰ ਹ- ਕਿਸੇ ਵੀ ਬੰਦੇ ਨੇ ਕਿਤੇ ਵੀ ਕੋਈ ਇੱਕ ਵਾਰੀ ਵੀ ਨਹੀਂ ਕਿਹਾ ਵੀ ਯਾਰ ਤੇਰੇ 'ਚ ਆਹ ਗਲਤੀ ਹੋ ਗਈ ਜਾਂ ਆਹ ਹੋਊਗਾ। ਮੈਨੂੰ ਤਾਂ ਹਰ ਇਨਸਾਨ, ਹਰ ਬੰਦਾ ਕਹਿ ਰਿਹਾ ਵੀ ਐਤਕੀਂ ਵੋਟ ਤੈਨੂੰ ਪਾਉਣੀ ਆ।
ਇੱਕੀ ਤਰੀਕ ਨੂੰ ਕੀ ਅਪੀਲ ਹੈ?
ਮੈਂ ਇੱਕ ਹੀ ਅਪੀਲ, ਇਹੋ ਹੀ ਅ, ਅਪੀਲ ਕਰਦਾ ਹਾਂ ਵੀ ਹਰ ਬੰਦੇ ਨੂੰ ਚੁਰਾਸੀ ਨੂੰ ਇਹ ਤੁਹਾਡਾ ਮਨ ਆ, ਤੁਹਾਡਾ ਆਪਣਾ ਹੱਕ ਆ, ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਜਾ ਕੇ ਕਰਿਓ। ਸਾਰੀ ਵਾਰਡ ਦੇ ਵੋਟਰਾਂ ਨੂੰ ਅਪੀਲ ਹੀ ਕਰਦਾ ਜੀ।
ਠੀਕ ਜੀ। ਡਾਕਟਰ ਸਾਹਿਬ, ਚੁਰਾਸੀ ਨੰਬਰ ਵਾਰਡ 'ਚ ਪਹੁੰਚੇ ਤੁਸੀਂ, ਕੀ ਕਹਿਣਾ ਜੀ?
ਬਈ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਹਰਮਨ ਪਿਆਰੇ ਨੇਤਾ ਰਛਪਾਲ ਜੀ, ਰਛਪਾਲ ਸਿੰਘ ਖਿਆਲੀਆ, ਇਹ ਖਿਆਲੀਆ ਪਰਿਵਾਰ ਉਹ ਆ ਜਿਹੜਾ ਸਾਰਾ ਦਿਨ ਲੋਕਾਂ ਦੀ ਸੇਵਾ 'ਚ ਰਹਿੰਦਾ ਹੈ। ਤੇ ਮੈਂ ਜਿੱਥੇ ਜਿੱਥੇ ਜਾ ਰਿਹਾ, ਉਹਨਾਂ ਨੇ ਕਿਹਾ ਕਿ ਤੁਹਾਨੂੰ ਆਉਣ ਦੀ ਜ਼ਰੂਰਤ ਨਹੀਂ, ਤੁਹਾਡਾ ਖਿਆਲੀਆ ਪਰਿਵਾਰ ਦਾ ਇਹ ਸਾਡਾ ਧਿਆਨ ਰੱਖਦਾ ਹੈ, ਅਸੀਂ ਇਹਨਾਂ ਦਾ ਧਿਆਨ ਰੱਖਣਾ ਹੈ। ਔਰ ਮੈਨੂੰ ਕੋਈ ਸ਼ੱਕ ਨਹੀਂ ਕਿ ਅੰਮ੍ਰਿਤਸਰ ਦੀਆਂ ਸਭ ਤੋਂ ਸੀਟਾਂ ਜਿੱਤਣ ਵਾਲੀਆਂ ਸੀਟਾਂ ਜੋ ਕੋਈ ਨੰਬਰ ਇੱਕ ਸੀਟ ਹੈ, ਉਹ ਰਛਪਾਲ ਸਿੰਘ ਖਿਆਲੀਆ ਦੀ ਹੈ। ਔਰ ਮੈਂ ਇੱਥੇ ਆਇਆ, ਲੋਕਾਂ ਨੂੰ ਅਪੀਲ ਕੀਤੀ ਹੈ ਵੀ ਤੁਸੀਂ ਸਾਰਿਆਂ ਨੇ ਇੱਕੀ ਤਰੀਕ ਵਾਲੇ ਦਿਨ ਕਾਂਗਰਸ ਦੇ ਹੱਥ ਦੇ ਬਟਾ ਬਟਨ ਤੇ ਮੋਹਰ ਲਗਾਣੀ ਹੈ, ਉਹਨੂੰ ਦਬਾਉਣਾ ਹੈ, ਔਰ ਤਾਂ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਜਿੱਤ ਸਕੇ।
ਕੀ ਆਪਦਾ ਇਸ ਵਾਰੀ ਮੇਅਰ ਵੀ ਆਪਣੀ ਪਾਰਟੀ ਦਾ ਬਣੇਗਾ?
ਕਾਂਗਰਸ ਪਾਰਟੀ ਦਾ ਬੰਨਾ, ਹੁਣ ਕਿਹਦਾ ਬੰਨਾ? ਬਾਕੀ ਤੇ ਮਾਂਜਾ ਫੇਰਿਆ ਗਿਆ ਜੀ, ਬਾਕੀ ਸਾਰੇ ਉੱਡ ਗਏ, ਕਿਸੇ ਪੱਲੇ ਕੁਝ ਨਹੀਂ।